ਨਗਰ ਨੂੰ ਅੱਜ ਦੇ ਇਸ ਟੂਰਨਾਮੈਂਟ ਦੀਆਂ ਲੱਖ ਲੱਖ ਵਧਾਈਆਂ। ਬਾਬਾ ਮਹਿਰ ਮਿੱਠਾ ਸਪੋਰਟਸ ਕਲੱਬ, NRI ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਇਹ ਕਬੱਡੀ ਟੂਰਨਾਮੈਂਟ ਜਿਹੜੇ ਹੋਣੇ ਚਾਹੀਦੇ ਆ। ਕਾਫੀ ਸਮੇਂ ਬਾਅਦ ਇਹ ਟੂਰਨਾਮੈਂਟ ਹੋਇਆ ਔਰ ਕਿਉਂਕਿ ਜੇ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਆ ਤੇ ਤਾਂ ਰੁਪਿੰਦਰ ਵਰਗੇ ਉੱਠ ਖੜ੍ਹੇ ਇਹਨਾਂ ਪਿੰਡਾਂ ਚੋਂ। ਤੇ ਮੈਂ ਹੁਣੇ ਥੋੜ੍ਹਾ ਸਮਾਂ ਪਹਿਲਾਂ ਹਜੂਰ ਸਾਹਿਬ ਤੋਂ ਆਇਆ ਸੀਗਾ, ਮੇਰੀ 5:30, 6 ਵਜੇ ਟ੍ਰੇਨ ਲੱਗੀ ਸੀਗੀ ਤੇ ਘਰੇ ਮੈਂ ਕਿਹਾ ਵੀ ਨਹਾ ਧੋ ਕੇ ਇੱਕ ਵਾਰੀ ਕਾਂਗੜ ਹਾਜ਼ਰੀ ਜ਼ਰੂਰ ਲਵਾ ਕੇ ਆਉਣੀ ਆ, ਕਿਉਂਕਿ ਇਹ ਸਾਡੀ ਜੜ੍ਹ ਹੈ। ਇਹਨਾਂ ਪਿੰਡਾਂ ਨੇ ਸਾਨੂੰ ਉਠਾਇਆ ਤੇ ਅੱਜ ਰੁਪਿੰਦਰ, ਰੁਪਿੰਦਰ ਤੋਂ ਜਲਾਲ ਬਣ ਗਿਆ। ਔਰ ਜਿੱਥੇ ਪੰਜਾਬ ਦੇ ਹੋਰ ਇਲਾਕੇ ਦੇ ਪੰਜਾਬ ਦੇ ਟੂਰਨਾਮੈਂਟਾਂ ਦਾ ਸਹਿਯੋਗ ਔਰ ਉੱਥੇ ਇਸ ਕਾਂਗੜ ਦੇ ਟੂਰਨਾਮੈਂਟ ਦਾ ਵੀ, ਵਿਸਾਖੀ ਦੇ ਇਸ ਟੂਰਨਾਮੈਂਟ ਦਾ ਬਹੁਤ ਬਹੁਤ ਵੱਡਾ ਸਹਿਯੋਗ ਰਿਹਾ। ਔਰ ਕਾਂਗੜ ਦੀ ਗੱਲ ਤੇ ਇਤਿਹਾਸ ਦੇ ਵਿੱਚ ਹੁੰਦੀ ਹੈ, ਹਜੂਰ ਸਾਹਿਬ ਤੋਂ ਲੈ ਕੇ ਦੀਨੇ ਕਾਂਗੜ ਦਾ ਇਤਿਹਾਸ ਉਹ ਸਾਰੇ ਆਪਾਂ ਜਾਣਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਟੂਰਨਾਮੈਂਟ ਇਸ ਤਰ੍ਹਾਂ ਹੁੰਦੇ ਰਹਿਣ, ਕਬੱਡੀ ਹੁੰਦੀ ਰਹੇ। ਔਰ ਸਾਰੇ ਭਰਾ ਲਾਡੀ ਬਾਈ ਹੋਣੀਂ ਆਪਣੇ ਔਰ ਬਿੰਦਰ ਭਰਾ ਸਾਡਾ ਸਪੈਸ਼ਲ ਕੈਨੇਡਾ ਤੋਂ ਵੀਰ ਦਾ ਫੋਨ ਆਇਆ, ਕਹਿੰਦਾ ਵੀ ਜਾਣਾ ਹੀ ਜਾਣਾ ਹੈ। ਮੈਂ ਕਿਹਾ ਵੀ ਆਪਣਾ ਫਰਜ਼ ਬਣਦਾ ਹੈ, ਅਸੀਂ ਆਪਦਾ ਫਰਜ਼ ਸਮਝ ਕੇ ਇੱਥੇ ਆਏ ਆ, ਨਾ ਕੋਈ ਆਪਣੀ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਲੈ ਕੇ। ਔਰ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ, ਸਾਰੇ ਨਗਰ ਨੂੰ ਇਸ ਟੂਰਨਾਮੈਂਟ ਦੀਆਂ ਵਧਾਈਆਂ। ਤੇ ਮੈਂ ਬੇਨਤੀ ਕਰਦਾ, ਇਹ ਟੂਰਨਾਮੈਂਟ ਇਸ ਤਰ੍ਹਾਂ ਹੀ ਚੱਲਦਾ ਰੱਖੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੋਸ਼ਿਸ਼ ਕਰੀਏ, ਠੀਕ ਹੈ ਅੱਜ ਟੀਮਾਂ ਜ਼ਿਆਦੇ ਹੋ ਗਈਆਂ, ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਟੀਮਾਂ ਆਪਾਂ ਘੱਟ ਕਰ ਲਓ, ਉਹਨਾਂ ਨੂੰ ਟਾਈਮ ਵਧੀਆ ਮਿਲ ਜੇ, ਉਹਨਾਂ ਨੂੰ ਕਿਰਾਇਆ ਭਾੜਾ ਮਿਲ ਜੇ ਔਰ ਟੂਰਨਾਮੈਂਟ ਜਿਹੜਾ ਉਹ 7 ਕੁ ਵਜੇ ਦੇ ਨਾਲ ਜੇ ਉਹਦੀ ਸਮਾਪਤੀ ਹੋ ਜੇ ਤੇ ਬਹੁਤ ਵਧੀਆ ਗੱਲ ਹੈ। ਇੱਕ ਵਾਰ ਫੇਰ ਤੋਂ ਮੈਂ ਤੁਹਾਡਾ ਸਾਰਿਆਂ ਦਾ ਸਤਿਕਾਰ ਕਰਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।